Ithaas khalse da ਨਹੀਂ ਕੋਈ ਕਲਪਤ ਕਣੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨ ਮਾਣ ਖਾਲਸੇ ਦਾ ਕਈ ਚਮਕੌਰ ਵਰਗੀਆਂ ਗੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
Ithaas khalse da ਨਹੀਂ ਕੋਈ ਕਲਪਤ ਕਣੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨ ਮਾਣ ਖਾਲਸੇ ਦਾ ਕਈ ਚਮਕੌਰ ਵਰਗੀਆਂ ਗੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਓ ਪੁੱਛੋ ਤਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ, ਪੁੱਛੋ ਤਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ। ਸਿਰ ਪੱਟ ਜਲਾਦਾਂ ਨੇ ਕਈ ਖੁੰਡੀਆਂ ਕਰ ਲਈਆਂ ਤੇਗਾਂ।
ਖੁਦ ਮਿਟ ਗਈ ਹਸਤੀ ਤੋਂ ਮੰਨੀਆਂ ਨਹੀਂ ਦੁਸ਼ਮਣ ਦੀਆਂ ਤੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਸਿੱਖ ਮਤੀ ਦਾਸ ਜੀਆ ਆਰਾ ਪਰੇ ਸ਼ਹਾਦਤ ਰੰਬੀ, ਖੋਪੜ ਤਾਰੂ ਸਿੰਘ ਦਾ। ਖੋਪੜ ਤਾਰੂ ਸਿੰਘ ਦਾ ਖੁੰਡੀ ਲਾਉਂਦੀ ਹੋ ਗਈ ਰੰਬੀ।
ਤਨ ਕਾਟ ਕਾਟ ਅਰਬੀ, ਤਨ ਕਾਟ ਕਾਟ ਅਰਬੀ, ਆਈਆਂ ਜਦੋਂ ਅੰਤ ਦੀਆਂ ਕੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਸਿੰਘ ਸੱਤ ਸੌ ਕਤਲ ਕਰੇ ਸੀ ਜੋ ਐਨ ਬੰਦੇ ਦੇ ਮੂਹਰੇ, ਵਿੱਚ ਅਗਨ ਪ੍ਰੀਖਿਆ ਦੇ ਉਤਰੇ ਸੌ ਫੀਸਦੀ ਪੂਰੇ।
ਓ ਜਰਾ ਵੀ ਮੰਨੇ ਨਾ ਦਿੰਦੇ ਰਹੇ ਤਕਲੀਫਾਂ ਬੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਬੇਦਰਦ ਜਲਾਦਾਂ ਨੇ ਇੱਕੋ ਕੱਢ ਕੇ ਅੱਡ ਕਲੇਜਾ ਤੁੰਨਿਆ ਮੂੰਹ ਬੰਦੇ ਦੇ।
ਤੁਨਿਆ ਮੂੰਹ ਬੰਦੇ ਦੇ ਉਹਦੇ ਪੁੱਤ ਦਾ ਕੱਢ ਕਲੇਜਾ।
ਉਹ ਜਰਾ ਵੀ ਮੰਨੇ ਨਾ, ਦਿੰਦੇ ਰਹੇ ਤਕਲੀਫਾਂ ਬੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਚੱਲ ਅੰਮ੍ਰਿਤਸਰ ਤੋਂ ਜੀ ਪੁੱਜੇ ਗੰਗਸਰ ਜੈਤੋ ਜੱਥੇ, ਵਿੱਚ ਅਗਨ ਪ੍ਰੀਖਿਆ ਦੇ ਹੱਸ ਹੱਸ ਲੜੇ ਸਾਹਮਣੇ ਮੱਥੇ।
ਮੈਂ ਕਾਲੇ ਲਿਖ ਗਿਆ ਹੈ ਜਿਸ ਨੇ ਗੋਕ ਤਰੀਖਾਂ ਪੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਓਏ ਪੁੱਛੋ ਅੰਗਰੇਜ਼ਾਂ ਤੋਂ ਸਾਰਾ ਗਣੀ ਦਾ ਖੂਨੀ ਸਾਕਾ, ਪੁੱਛੋ ਅੰਗਰੇਜ਼ਾਂ ਤੋਂ ਸਾਰਾ ਗਣੀ ਦਾ ਖੂਨੀ ਸਾਕਾ, ਆਖਰ ਦੇ ਦਮ ਤਾਈਂ ਛੱਡਿਆ ਨਹੀਂ ਯੋਧਿਆਂ ਨਾਕਾ।
ਵਿੱਚ ਝੁਰ ਕੁਰਬਾਨੀ ਦੇ, ਵਿੱਚ ਝੁਰ ਕੁਰਬਾਨੀ ਦੇ, ਜਿੰਦਾ ਵਾਂਗ ਭਮੱਕੜ ਸੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੀ ਲੜੀਆਂ।
ਜਰਨੈਲ Kavishar ਕੇ ਕੀ ਸਿਮਰ ਵਿਚਾਰ ਜਾਣਨ, ਭੱਠੀ ਨਨਕਾਣੇ ਦੀ, ਭੱਠੀ ਨਨਕਾਣੇ ਦੀ ਦੇ ਵਿੱਚ ਮੱਚ ਕੇ ਕੀਤਾ ਚਾਨਣ।
ਤਦ ਕਾਟ ਕਾਟ ਅਰਬੀ ਆਈਆਂ ਜਦੋਂ ਅੰਤ ਦੀਆਂ ਕੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਲਿਖੀਆਂ ਨਾਲ ਖੂਨ ਦੇ ਲੜੀਆਂ, ਲੜੀਆਂ।